ਆਜੋ, ਆਜੋ ਭੈਣ ਜੀ, ਆਜੋ। ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੀ? ਕਿੱਦਾਂ ਆਉਣਾ ਹੋ ਗਿਆ ਅੱਜ? ਆਜੋ।
ਬਸ ਠੀਕ ਠਾਕ ਭੈਣ ਜੀ, ਤੁਸੀਂ ਸੁਣਾਓ, ਠੀਕ ਹੋ?
ਬਹੁਤ ਵਧੀਆ। ਤੁਸੀਂ ਦੱਸੋ, ਬਹਿ ਜਾਓ, ਪਾਣੀ ਲਿਆਵਾਂ ਪਹਿਲਾਂ?
ਨਾ ਨਾ, ਕੁਛ ਨਹੀਂ, ਕੁਛ ਨਹੀਂ ਚਾਹੀਦਾ।
ਹੋਰ ਸੁਣਾਓ, ਕਿੱਦਾਂ ਆਉਣਾ ਹੋਇਆ ਫਿਰ?
ਸਭ ਠੀਕ ਹੈ। ਭੈਣ ਜੀ, ਮੈਂ ਤੁਹਾਡੇ ਕੋਲ ਇੱਕ ਕੰਮ ਆਈ ਸੀ।
ਦੱਸੋ ਭੈਣ ਜੀ।
ਮੇਰੀ ਗੱਲ ਸੁਣੋ, ਉਹ ਆਸਟ੍ਰੇਲੀਆ ਵਾਲੀ ਕੁੜੀ ਦਾ ਰਿਸ਼ਤਾ ਹੋ ਗਿਆ?
ਨਹੀਂ ਨਹੀਂ, ਅਜੇ ਤੇ ਨਹੀਂ ਹੋਇਆ। ਕੀ ਗੱਲ ਹੈ?
ਮੇਰੀ ਗੱਲ ਸੁਣੋ।
ਦੱਸੋ।
ਮੈਂ ਨਾ, ਆਹ ਵੇਖੋ, ਤੁਹਾਡੇ ਅੱਗੇ ਨਾ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਜੇ ਤੁਸੀਂ ਮੈਨੂੰ ਆਪਣੀ ਛੋਟੀ ਭੈਣ ਸਮਝਦੇ ਹੋ ਨਾ, ਤੇ ਰੱਬ ਦਾ ਵਾਸਤਾ ਜੇ, ਗੋਲਡੀ ਦਾ ਘਰ ਵਸਿਆ ਰਹਿਣ ਦਿਓ।
ਹਾਏ ਹਾਏ, ਹੱਥ ਨਾ ਜੋੜੋ।
ਦੇਖੋ, ਹੁਣ ਉਹਦੀ ਜ਼ਿੰਦਗੀ ਦੀ ਨਾ ਸ਼ੁਰੂਆਤ ਹੋ ਚੁੱਕੀ ਨਵੀਂ ਦੀ, ਹੈ ਨਾ? ਉਹ ਦੋਵੇਂ ਜੀ ਆਪਣੀ ਲਾਈਫ ਵਿੱਚ ਇੰਨੇ ਖੁਸ਼ ਨੇ ਨਾ, ਸਾਡਾ ਘਰ ਵੀ ਖੁਸ਼ ਹੈ, ਕਿਰਨ ਵੀ ਬੜੀ ਖੁਸ਼ ਹੈ। ਤੇ ਮੈਂ ਨਹੀਂ ਚਾਹੁੰਦੀ ਕਿਸੇ ਵਜ੍ਹਾ ਦੇ ਕਾਰਨ ਜਾਂ ਕਿਸੇ ਗੱਲ ਦੇ ਕਾਰਨ ਮੇਰੇ ਗੋਲਡੀ ਦਾ ਘਰ ਖਰਾਬ ਹੋਏ।
ਘਰ ਖਰਾਬ? ਖਰਾਬ ਹੋਣ ਵਾਲੀ ਕਿਹੜੀ ਗੱਲ ਹੈ ਘਰ ਦੀ?
ਭੈਣ ਜੀ, ਇਸ ਤੋਂ ਵੱਡੀ ਗੱਲ ਹੋਰ ਕੀ ਹੋ ਸਕਦੀ ਹੈ? ਮੈਨੂੰ ਤੇ ਲੱਗਦਾ ਇਸ ਤੋਂ ਵੱਡੀ ਗੱਲ ਕੋਈ ਹੋਣੀ ਨਹੀਂ। ਸੋਚੋ, ਜੇਕਰ ਕਿਰਨ ਤੁਹਾਡੀ ਧੀ ਹੁੰਦੀ, ਵਿਆਹੀ ਹੁੰਦੀ, ਤੇ ਉਹਦੇ ਘਰ ਰਿਸ਼ਤਾ ਲੈ ਕੇ ਕੋਈ ਹੋਰ ਆਂਦਾ, ਕਹਿੰਦਾ ਵੀ ਕਿਰਨ ਨੂੰ ਛੱਡੋ ਤੇ ਮੈਂ ਪੈਸੇ ਵਾਲੀ ਕੁੜੀ ਦੇ ਨਾਲ ਰਿਸ਼ਤਾ ਕਰਵਾਨੀ ਆ, ਇੱਕ ਜਿੱਦ ਰੱਖ ਕੇ ਬਹਿ ਜਾਂਦੀ, ਨਹੀਂ, ਇਹ ਮੇਰੀ ਅਣਖ ਹੈ, ਤੁਹਾਨੂੰ ਕਰਨਾ ਹੀ ਪੈਣਾ ਹੈ, ਤੇ ਤੁਹਾਡੀ ਧੀ ਨੂੰ ਛੱਡਣ ਦੀ ਗੱਲ ਹੁੰਦੀ, ਤੇ ਮੇਰੀ ਇੱਕ ਗੱਲ ਸੁਣੋ, ਤੁਹਾਨੂੰ ਕਿਵੇਂ ਲੱਗਦਾ? ਇੱਕ ਵਿਆਹੀ ਕੁੜੀ, ਦੋਵੇਂ ਜੀ ਆਪਣੀ ਜ਼ਿੰਦਗੀ 'ਚ ਬੜੇ ਖੁਸ਼ ਨੇ, ਤੇ ਅਸੀਂ ਉਹਨਾਂ ਦਾ ਘਰ ਤੋੜ ਕੇ ਤੇ ਦੂਜੇ ਦੇ ਨਾਲ ਅਸੀਂ ਉਹਦਾ ਘਰ ਵਸਾਉਣ ਦਾ ਸੋਚੀਏ, ਤੁਹਾਨੂੰ ਕਿਵੇਂ ਲੱਗੇਗਾ? ਕਿੱਦਾਂ ਲੱਗੇਗਾ ਤੁਹਾਨੂੰ? ਇੱਕ ਸੁਖੀ, ਦੋਨੋਂ ਜੀ ਇੰਨੇ ਆਪਸ ਵਿੱਚ ਖੁਸ਼ ਨੇ ਤੇ ਅਸੀਂ, ਤੁਸੀਂ ਸਮਝ ਸਕਦੇ ਹੋ ਨਾ ਮੈਂ ਕੀ ਕਹਿਣਾ ਚਾਹੁੰਦੀ ਹਾਂ। ਮੈਨੂੰ ਲੱਗਦਾ ਤੁਹਾਨੂੰ ਸਾਰੀਆਂ ਮੇਰੀਆਂ ਗੱਲਾਂ ਦੀ ਸਮਝ ਆਉਂਦੀ ਪਈ ਰਾਜ ਭੈਣ ਜੀ, ਕਿ ਕਿਸੇ ਨੇ ਆਪਣੀ ਈਗੋ ਵਿਖਾਉਂਦੇ ਹੋਏ ਕਿ ਮੇਰੀ ਚਲਦੀ ਏ, ਮੈਂ ਘਰ ਦੀ ਖੁੱਦਾਰ ਹਾਂ, ਮੇਰੀ ਮੰਨੀ ਜਾਏਗੀ, ਤੇ ਉਹਨੇ ਇੱਕ ਕੁੜੀ ਨੂੰ ਕੱਢ ਕੇ ਦੂਜੀ ਲਿਆ ਕੇ ਉੱਥੇ ਬਹਾਣੀ ਏ।
ਵੇਖੋ, ਤੁਸੀਂ ਦੱਸੋ, ਚੰਗੀ ਗੱਲ ਹੈ? ਕਿੱਥੇ ਜਾ ਕੇ ਦੇਣੀਆਂ ਦੇਵਾਂਗੇ? ਧੁਰ ਦਰਗਾਹ ਤੱਕ ਨਹੀਂ ਬਖਸ਼ੇ ਜਾਵਾਂਗੇ ਰਾਜ ਭੈਣ ਜੀ, ਕਿੱਥੇ ਮਾਫੀ ਨਹੀਂ ਮਿਲਣੀ ਸਾਨੂੰ ਇਸ ਗੱਲ ਦੀ। ਤੇ ਮੇਰੀ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਹੈ ਕਿ ਰੱਬ ਦਾ ਵਾਸਤਾ ਜੀ, ਇਸ ਗੱਲ ਨੂੰ ਇੱਥੇ ਹੀ ਖਤਮ ਕਰ ਦਿਓ ਤੇ ਮੇਰੇ ਪੁੱਤ ਦਾ ਘਰ ਨਾ ਉਜਾੜੋ, ਉਹਦਾ ਘਰ ਵਸਣ ਦਿਓ। ਰਾਜ ਭੈਣ ਜੀ, ਤੁਸੀਂ ਮੇਰੀ ਜਗ੍ਹਾ ਤੇ ਸਿਰਫ 10 ਮਿੰਟ ਖੜੇ ਹੋ ਕੇ ਵੇਖੋ ਤੇ ਤੁਹਾਨੂੰ ਆਪੇ ਹੀ ਪਤਾ ਲੱਗ ਜਾਏਗਾ ਕਿ ਮੈਂ ਕਿਵੇਂ ਸੂਈ ਦੀ ਨੋਕ ਤੇ ਖੜੀ ਹੋਈ ਹਾਂ। ਰੱਬ ਦਾ ਵਾਸਤਾ, ਬਸ ਮੇਰੀ ਆਹ ਗੱਲ ਮੰਨ ਲਓ ਤੁਸੀਂ।
ਮੰਮੀ, ਮੰਮੀ, ਕੀ ਹੋਇਆ? ਉੱਠੋ ਜ਼ਰਾ, ਉੱਠੋ, ਉੱਠੋ। ਲੈ, ਰੋਂਦੇ ਜੇ, ਕੀ ਹੋਇਆ ਤੁਹਾਨੂੰ? ਕਿਸੇ ਦੀ ਯਾਦ ਆਉਂਦੀ ਪਈ ਹੈ? ਨਾਨੀ ਨੂੰ ਬੁਲਾਵਾਂ? ਪਾਪਾ ਨੂੰ ਬੁਲਾਵਾਂ ਜ਼ਰਾ? ਕੀ ਹੋਇਆ ਮੈਨੂੰ ਦੱਸੋ। ਕਿਰਨ ਦੀਦੀ ਦੀ ਯਾਦ ਤਾਂ ਨਹੀਂ ਆਉਂਦੀ ਪਈ? ਬੁਲਾਵਾਂ ਦੀਦੀ ਨੂੰ? ਮੰਮੀ, ਤੁਸੀਂ ਤੇ ਰੋਣ ਹੀ ਲੱਗ ਪਏ ਹੋ। ਚੁੱਪ ਕਰੋ, ਇਹ ਲਓ ਫੜੋ, ਤੁਸੀਂ ਪਹਿਲੇ ਪਾਣੀ ਪੀਓ। ਰੋਣਾ ਨਹੀਂ, ਰੋਣਾ ਨਹੀਂ, ਪਾਣੀ ਪੀਓ। ਹਾਂ, ਹੁਣ ਦੱਸੋ ਕੀ ਗੱਲ ਹੈ? ਮੰਮੀ, ਦੇਖੋ ਕਿੰਨਾ ਤੁਸੀਂ ਰੋਂਦੇ ਪਏ ਹੋ। ਹੈਂ, ਜੇ ਤੁਹਾਨੂੰ ਦੀਦੀ ਦੀ ਯਾਦ ਆਉਂਦੀ ਪਈ ਹੈ ਨਾ, ਤੇ ਮੈਂ ਉਹਨਾਂ ਨੂੰ ਫੋਨ ਕਰਕੇ ਬੁਲਾ ਲੈਂਦੀ ਹਾਂ। ਬੁਲਾਵਾਂ? ਕਰਾਂ ਦੀਦੀ ਨੂੰ ਫੋਨ? ਮੈਂ ਪਾਪਾ ਨੂੰ ਬੁਲਾ ਕੇ ਆਈ।
ਮੇਰੇ ਦਿਲ ਦੀ ਗੱਲ ਕੋਈ ਨਹੀਂ ਜਾਣਦਾ ਪਿਆ ਕਿ ਮੈਂ ਕੀ ਚਾਹਨੀ ਪਈ ਹਾਂ।
ਪਾਪਾ, ਪਹਿਲੇ ਕੰਮ ਛੱਡੋ, ਮੇਰੀ ਗੱਲ ਸੁਣੋ ਤੁਸੀਂ।
ਹੂੰ। ਦੱਸ।
ਤੁਸੀਂ ਕੁਝ ਕਰਦੇ ਕਿਉਂ ਨਹੀਂ ਪਏ? ਮੰਮੀ ਕਿੰਨੇ ਬਿਮਾਰ ਹੈਗੇ ਆ, ਦਵਾਈ ਲੈ ਕੇ ਦਿੰਨੀ ਪਈ ਆ, ਉਹਨਾਂ ਨੂੰ ਫਰਕ ਨਹੀਂ ਪੈਂਦਾ ਪਿਆ।
ਉਹ ਬਿਮਾਰ ਬਮੂਰ ਦਾ ਨਹੀਂ ਚੱਕਰ ਹੈਗਾ, ਮੈਨੂੰ ਪਤਾ ਕਿ ਉਹ ਕੀ ਸੋਚਦੀ ਪਈ ਹੈ, ਉਹਦੇ ਮਨ 'ਚ ਕੀ ਹੈ, ਉਹ ਕਿਉਂ ਰੋਂਦੀ ਪਈ ਹੈ।
ਕਿੰਨੀ ਪਰੇਸ਼ਾਨ ਹੁੰਨੀ ਪਈ ਆ। ਕੀ? ਕਿਉਂ?
ਉਹ ਮੈਨੂੰ ਪਤਾ, ਉਹ ਸਿਰਫ ਉਹ ਚਾਹੁੰਦੀ ਹੈ ਕਿ ਕੋਈ ਮੈਨੂੰ ਕਵੇ ਕਿ ਕਿਰਨ ਕੋਲ ਚੱਲੋ ਤੇ ਜਾਂ ਕਿਰਨ ਨੂੰ ਇੱਥੇ ਬੁਲਾਓ, ਤੇ ਕਿਰਨ ਆ ਜਾਏਗੀ ਤੇ ਫਿਰ ਉਹਨੇ ਆਪੇ ਸਹੀ ਹੋ ਜਾਣਾ।
ਤੇ ਤੁਸੀਂ ਦੇਰ ਕਿਉਂ ਕਰਦੇ ਪਏ ਹੋ? ਕਰੋ ਕਿਰਨ ਦੀਦੀ ਨੂੰ ਤੇ ਬੁਲਾਓ ਤੇ ਠੀਕ ਕਰੀਏ।
ਉਹ ਕਵੇ ਤੇ ਤਾਂ ਹੀ ਹੈ ਨਾ, ਮੈਂ ਹੁਣ ਕਿਰਨ ਨੂੰ ਲੈ ਆਵਾਂ ਤੇ ਕੱਲ ਨੂੰ ਕਿਰਨ ਇੱਥੇ ਆਵੇ ਤੇ ਕੋਈ ਨਾ ਕੋਈ ਇਹ ਸਿਆਪਾ ਖੜਾ ਕਰ ਦੇਵੇ ਤੇ ਫੇਰ ਬੋਲ ਬੁਲਾਰਾ ਕਰੇ।
ਫਿਰ ਇਹਦਾ ਕੀ ਹੱਲ ਕਰਾਂਗੇ? ਕਿੱਦਾਂ ਮੰਮੀ ਨੂੰ ਠੀਕ ਕਰੀਏ? ਮੰਮੀ ਦੀ ਹਾਲਾਤ ਦੇਖੇ ਨਹੀਂ ਜਾਂਦੇ ਪਏ। ਸਿਰ ਬੰਨਿਆ ਆ, ਪੱਖਾ ਬੰਦ, ਚਾਦਰ ਲੈ ਕੇ, ਹਾਏ ਲੱਤਾਂ ਦਰਦ, ਕੁਝ ਬੋਲਦੇ ਹੀ ਨਹੀਂ।
ਕੋਈ ਨਹੀਂ, ਮੈਂ ਵੇਖਦਾ, ਮੈਂ ਕਰਦਾ ਗੱਲ ਕੀ ਹੋਈ।
ਕੁਝ ਬੋਲਦੇ ਹੀ ਨਹੀਂ ਪਏ।
ਮੈਂ ਵੇਖਦਾ ਕੀ ਚੱਕਰ ਹੈ।
ਦੇਖੋ ਪਹਿਲੇ, ਮੈਂ ਕਿੰਨੀ ਪਰੇਸ਼ਾਨ ਹੁੰਦੀ ਪਈ ਆ। ਮੇਰੀ ਮਾਂ ਮੰਜੇ ਤੇ ਹੈਗੀ ਆ, ਬੋਲਦੀ ਵੀ ਨਹੀਂ ਪਈ ਕੁਝ ਹੈ। ਮੈਂ ਕਿੱਦਾਂ ਸਮਝਾਂ?
ਮੰਜੂ, ਓ ਮੰਜੂ, ਉੱਠ, ਕੀ ਹੋਇਆ?
ਮੈਨੂੰ ਕੀ ਹੋਇਆ? ਕੁਝ ਵੀ ਨਹੀਂ ਹੋਇਆ।
ਤੇ ਕਿਉਂ ਰੋਈ ਕਿਉਂ ਜਾਂਦੀ ਹੈ? ਮੈਨੂੰ ਪਤਾ ਤੈਨੂੰ ਕਿਰਨ ਦੀ ਯਾਦ ਆਉਂਦੀ ਪਈ ਹੈ। ਬੁਲਾਵਾਂ ਕਿਰਨ ਨੂੰ? ਹੈਂ? ਮੈਂ ਫੋਨ ਕਰਨਾ, ਉਹਨੇ 1 ਮਿੰਟ ਚ ਆ ਜਾਣਾ ਇੱਥੇ ਤੇਰੇ ਕੋਲ। ਬੁਲਾ ਲਵਾਂ? ਦੱਸ, ਬੁਲਾਵਾਂ ਉਹਨੂੰ? ਐਕਟਿਵ ਹੋ ਥੋੜੀ ਜਿਹੀ, ਜਿਸ ਤਰ੍ਹਾਂ ਤੂੰ ਪਹਿਲਾਂ ਚੁਸਤ ਚਲਾਕ ਸੀ, ਮਿੰਟੋ ਮਿੰਟੀ ਸਾਰੇ ਕੰਮ ਕਰਦੀ ਸੀ, ਤੇ ਕੀ ਹੋ ਗਿਆ ਹੁਣ? ਜਦੋਂ ਦਾ ਕਿਰਨ ਦਾ ਵਿਆਹ ਹੈ ਤੇ ਤੂੰ ਇੱਥੇ ਬਿਲਕੁਲ ਲੇਜ਼ੀ ਹੋ ਗਈ ਹੈ ਇੱਕਦਮ। ਬੁਲਾਵਾਂ ਉਹਨੂੰ? ਦੱਸ। ਰੋਣ ਨਾਲ ਨਹੀਂ ਕੁਛ ਹੋਣਾ, ਮੈਨੂੰ ਪਤਾ ਹੈ ਤੇਰੇ ਅੰਦਰ ਕੀ ਚੱਲਣ ਡਿਆ ਵਾ। ਤੂੰ ਚਾਹੁੰਦੀ ਹੈ ਜਾਂ ਤੇ ਉਹ ਮੇਰੇ ਕੋਲ ਆਵੇ ਤੇ ਜਾਂ ਮੈਂ ਉਹਨੂੰ ਬੁਲਾਵਾਂ, ਤੇ ਮੈਂ ਤੈਨੂੰ ਕੁਛ ਕਹਿਣ ਡਿਆ? ਜੇ ਤੇਰਾ ਮਨ ਕਰਦਾ ਕਿ ਤੇਰੀ ਧੀ ਤੇਰੇ ਕੋਲ ਆਵੇ, ਤੈਨੂੰ ਮਿਲੇ ਗਿਲੇ, ਤੇ ਤੂੰ ਮਿਲ ਉਹਨੂੰ।
ਜਿੰਨੀ ਦੇਰ ਤੂੰ ਆਪਣੇ ਮੂੰਹੋਂ ਨਾ ਨਾ ਕਹੇਂਗੀ ਕਿ ਕਿਰਨ ਨੂੰ ਫੋਨ ਕਰਕੇ ਬੁਲਾਓ, ਉਨੀ ਦੇਰ ਮੈਂ ਵੀ ਨਹੀਂ ਉਹ ਕੁਝ ਕਹਿਣਾ। ਮੈਂ ਨਹੀਂ ਉਹ ਕਿਰਨ ਨੂੰ ਫੋਨ ਕਰਨਾ, ਨਾ ਮੈਂ ਕਿਰਨ ਨੂੰ ਸੁਨੇਹਾ ਭੇਜਣਾ ਹੈ। ਤੂੰ ਕਹੇਂਗੀ ਤੇ ਮੈਂ ਉਹਨੂੰ ਸੁਨੇਹਾ ਦੇ ਦਿਆਂਗਾ ਤੇ ਕਿਰਨ 2 ਮਿੰਟਾਂ 'ਚ ਆ ਜਾਏਗੀ। ਇਹ ਮੇਰੀ ਗੱਲ ਸੁਣ, ਜੇ ਤੂੰ ਰੋਣੀ ਪਈ ਐ ਤੇ ਕਿਰਨ ਨਾ ਰੋਂਦੀ ਹੋਏਗੀ? ਉਹਨੀ ਤੇਰੀ ਯਾਦ ਆਉਂਦੀ? ਤੂੰ ਹੁਣੇ ਮੈਨੂੰ ਕਹਿ ਕਿ ਵੀ ਕਿਰਨ ਨੂੰ ਬੁਲਾ ਲਓ, ਕਿਰਨ ਆ ਜਾਏਗੀ। ਬੁਲਾਵਾਂ ਕਿਰਨ ਨੂੰ? ਵੇਖ ਮੰਜੂ, ਰੋਣ ਨਾਲ ਇਸ ਤਰ੍ਹਾਂ ਕੁਝ ਨਹੀਂ ਹੋਣਾ। ਤੂੰ ਆਪਣਾ ਸਰੀਰ ਖਰਾਬ ਕਰਨ ਡਈ ਹੈ ਐਵੇਂ ਸਮਾਜ ਦੇ ਡਰ ਦੇ ਉੱਤੋਂ ਆ ਕੇ, ਤੇ ਤੂੰ ਆਪਣਾ ਸਰੀਰ ਨਾ ਖਰਾਬ ਕਰ, ਆਪਣਾ ਘਰ ਨਾ ਖਰਾਬ ਕਰ। ਜਿੰਨਾ ਲੋਕਾਂ ਦੀ ਤੂੰ ਗੱਲ ਕਰਨ ਡਈ ਹੈ, ਜਿੰਨਾ ਲੋਕਾਂ ਕੋਲੋਂ ਡਰਦੀ ਪਈ ਹੈ, ਕਿਹੜਾ ਬੰਦਾ ਤੇਰੇ ਕੋਲ ਖੜਾ ਹੋਇਆ ਕਿ ਦੁੱਖ ਦੀ ਘੜੀ ਦੇ ਵਿੱਚ ਆਇਆ ਕੋਈ? ਕੋਈ ਵਿੱਚ ਆ ਕੇ ਖਲੋਤਾ ਹੈ ਕਿ ਨਹੀਂ ਮੰਜੂ, ਆਪਾਂ ਖੜੇ ਆ, ਕੋਈ ਗੱਲ ਨਹੀਂ, ਕਰ ਤੂੰ ਆਰਾਮ ਨਾਲ ਕੰਮ ਕਰ। ਸਾਨੂੰ ਕਿਸੇ ਨੇ ਆ ਕੇ ਕਿਹਾ ਕਿ ਇਹਨੇ ਤੇ ਹੌਸਲਾ ਤੱਕ ਨਹੀਂ ਦਿੱਤਾ, ਤੇ ਤੂੰ ਐਵੇਂ ਲੰਮੇ ਪਈ ਪਈ ਆਪਣਾ ਸਰੀਰ ਖਰਾਬ ਕਰੀ ਜਾਨੀ ਹੈ। ਆਰਾਮ ਨਾਲ ਸਿੱਧੀ ਹੋ, ਉੱਠ, ਐਕਟਿਵ ਹੋ, ਆਪਣਾ ਘਰ ਘੁਰ ਸਾਂਭ ਆ ਕੇ। ਉਹ ਦੂਜੀ ਵੀ ਧੀ ਹੈਗੀ ਆ, ਬੈਠੀ ਹੋਈ ਕਿ ਨਹੀਂ? ਉਹਦੇ ਵੱਲ ਧਿਆਨ ਦੇ। ਤੇ ਬਾਕੀ ਗੱਲ ਰਹੀ ਉਹਦੀ ਕਿਰਨ ਦੀ, ਹੁਣੇ ਤੂੰ ਮੈਨੂੰ ਆਵਾਜ਼ ਦੇ, ਮੈਂ ਉਹਨੂੰ ਫੋਨ ਕਰਦਾ, 2 ਮਿੰਟ ਤੋਂ ਪਹਿਲਾਂ ਕੁੜੀ ਤੇਰੇ ਕੋਲ ਹੋਏਗੀ। ਬੁਲਾਵਾਂ? ਦੱਸ। ਜੇ ਜਿੱਦ ਤੇਰੀ ਹੈ ਨਾ, ਤੇ ਜਿੱਦ ਮੇਰੀ ਵੀ ਹੈ ਫਿਰ। ਜਿੰਨੀ ਦੇਰ ਤੂੰ ਮੂੰਹ ਨਾ ਨਾ ਕਹੇਂਗੀ, ਉਨੀ ਦੇਰ ਮੈਂ ਨਹੀਂ ਉਹਨੂੰ ਬੁਲਾਉਣਾ। ਤੂੰ ਕਹੇਂਗੀ ਤੇ ਮੈਂ ਫੋਨ ਕਰਕੇ ਉਹਨੂੰ ਸੱਦ ਲਾਂਗਾ, ਉਸੇ ਵੇਲੇ ਆ ਜਾਊਗੀ। ਇਹ ਹੁਣ ਤੇਰੇ ਹੱਥ ਹੈਗਾ ਈ। ਉਸ ਤਰ੍ਹਾਂ ਭਾਵੇਂ ਜਿੰਨਾ ਮਰਜ਼ੀ ਰੋਈ ਆ ਬਹਿ ਕੇ।
ਮੈਂ ਤੁਹਾਨੂੰ ਕੀ ਦੱਸਾਂ ਕਿ ਮੇਰੇ ਦਿਲ ਦੀਆਂ ਭਾਵਨਾ ਕੀ ਕਹਿੰਦੀਆਂ ਪਈਆਂ ਨੇ।
ਲੱਗਦਾ ਬੀਜੀ ਪਾਠ ਕਰਦੇ ਪਏ ਨੇ।
ਆ ਜਾ ਸਿਮਰਨ, ਆ ਜਾ, ਆ ਜਾ।
ਬੀਜੀ, ਮੈਂ ਸੋਚਿਆ ਸੀ ਤੁਸੀਂ ਪਾਠ ਕਰਦੇ ਪਏ ਹੋ, ਇਸ ਕਰਕੇ ਮੈਂ।
ਕੋਈ ਨਹੀਂ, ਆ ਜਾ, ਆ ਜਾ, ਲੰਘ ਆ। ਕੋਈ ਜ਼ਰੂਰੀ ਉਹ ਕੰਮ ਹੋਏਗਾ ਜਿਹੜਾ ਆਈ ਆ।
ਹਾਂਜੀ ਬੀਜੀ, ਕੰਮ ਤੇ ਕੋਈ ਜ਼ਰੂਰੀ ਸੀਗਾ।
ਸ਼ੁਕਰ ਹੈ ਪੁੱਤਰ, ਤੈਨੂੰ ਮੇਰੇ ਨਾਲ ਵੀ ਕੋਈ ਕੰਮ ਪਿਆ।
ਬੀਜੀ, ਮੈਂ ਨਾ ਗੋਲਡੀ ਤੇ ਕਿਰਨ ਬਾਰੇ ਗੱਲ ਕਰਨੀ ਸੀ ਤੁਹਾਡੇ ਨਾਲ।
ਵੇਖਿਆ ਨਾ, ਪੈ ਗਿਆ ਨਾ ਕੰਮ ਮੇਰੇ ਨਾਲ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਕਿਰਨ ਘਰ 'ਚ ਕਲੇਸ਼ ਪਾਉਂਦੀ ਪਈ ਹੈ। ਮੈਂ ਤਾਂ ਪਹਿਲੇ ਦਿਨ ਤੋਂ ਹੀ ਪਰਖ ਲਿਆ ਸੀ। ਤੁਸੀਂ ਸਾਰਾ ਟੱਬਰ ਉਹਦੇ ਅੱਗੇ ਪਿੱਛੇ ਘੁੰਮੀ ਜਾਂਦੇ ਸੀ, ਘੁੰਮੀ ਜਾਂਦੇ, ਸਾਰੇ ਘਰ 'ਚ ਕਿਰਨ ਕਿਰਨ ਲਾਈ ਹੋਈ ਸੀ। ਦੱਸ, ਤੂੰ ਹੁਣ ਕੀ ਚਾਹੁੰਦੀ ਐ? ਉਹ ਕੁੜੀ ਦਾ ਇਹ ਰਿਸ਼ਤਾ ਨਹੀਂ ਹੋਇਆ, ਤੇ ਜੇ ਤੂੰ ਮੇਰਾ ਸਾਥ ਦੇਵੇਂ ਨਾ, ਤੇ ਆਪਾਂ ਉਹਨੂੰ ਨਾ ਆਪਣੀ ਨੂੰਹ ਬਣਾ ਕੇ ਘਰ ਲੈ ਆਈਏ ਤੇ ਕਿਰਨ ਨੂੰ ਕਰੀਏ ਦਫਾ। ਫੇਰ ਵੇਖੀ ਨਜ਼ਾਰੇ, ਆਪਾਂ ਜਹਾਜ਼ਾਂ ਦੀ ਸੈਰਾਂ ਕਰਾਂਗੇ।
ਨਹੀਂ ਬੀਜੀ, ਮੈਂ ਇਹੋ ਜਿਹੀ ਕੋਈ ਗੱਲ ਨਹੀਂ ਕਰਨ ਆਈ। ਮੈਂ ਗੱਲ ਕਰਨ ਆਈ ਹਾਂ ਕਿਰਨ ਬਾਰੇ ਤੇ ਗੋਲਡੀ ਦੀ, ਤੁਹਾਡੇ ਨਾਲ, ਤੁਹਾਡੇ ਬਾਰੇ ਗੱਲ ਕਰਨ ਆਈ ਜੇ ਮੈਂ।
ਮੇਰੇ ਬਾਰੇ? ਮੇਰੇ ਬਾਰੇ ਕੀ ਗੱਲ ਕਰਨ ਆਈ ਹੈ?
ਹਾਂਜੀ ਬੀਜੀ, ਮੈਂ ਤੁਹਾਡੇ ਨਾਲ ਹੀ ਔਰ ਤੁਹਾਡੇ ਬਾਰੇ ਹੀ ਗੱਲ ਕਰਨ ਆਈ ਜੀ। ਬੀਜੀ, ਮੇਰੀ ਗੱਲ ਪਿਆਰ ਨਾਲ ਸੁਣੋ ਤੇ ਸਮਝਣਾ। ਬੀਜੀ, ਮੈਂ ਗੋਲਡੀ ਤੇ ਕਿਰਨ ਬਾਰੇ ਗੱਲ ਕਰਨ ਆਈ ਜੇ। ਬੀਜੀ, ਮੇਰੀ ਗੱਲ ਸੁਣੋ। ਦੇਖੋ, ਤੁਹਾਨੂੰ ਯਾਦ ਹੈ ਜਦੋਂ ਤੁਸੀਂ ਮੈਨੂੰ ਇੱਥੇ ਵਿਆਹ ਕੇ ਲਿਆਏ ਸੀ? ਲਿਆਏ ਸੀ ਨਾ, ਆਪਣੇ ਹੱਥੀਂ ਲੈ ਕੇ ਆਏ ਸੀ। ਤੁਸੀਂ ਮੇਰੀ ਮਾਂ ਬਣੇ, ਤੁਸੀਂ ਮੇਰੀ ਕਦੀ ਸੱਸ ਨਹੀਂ ਬਣੇ। ਮੈਨੂੰ ਇੰਨਾ ਪਿਆਰ ਕੀਤਾ, ਉਹਨਾਂ ਕੋਲੋਂ ਤੁਸੀਂ ਇੰਨੀ ਕੁ ਚੀਜ਼ ਵੀ ਨਹੀਂ ਸੀ ਲਈ, ਇੱਕ ਸੂਈ ਜਿੰਨੀ ਵੀ। ਤੁਸੀਂ ਕਿਹਾ, ਨਹੀਂ, ਮੈਨੂੰ ਨੂੰਹ ਨਹੀਂ ਚਾਹੀਦੀ, ਮੈਨੂੰ ਧੀ ਚਾਹੀਦੀ ਏ। ਬੀਜੀ, ਮੈਂ ਛੋਟੀ ਜਿਹੀ ਉਮਰ ਦੀ ਸੀ, ਮੈਨੂੰ ਕੋਈ ਕੰਮ ਨਹੀਂ ਸੀ ਆਂਦਾ ਕਰਨਾ। ਤੁਸੀਂ ਮੈਨੂੰ ਹਰ ਕੰਮ ਸਿਖਾਇਆ, ਹਰ ਚੀਜ਼ ਸਿਖਾਈ, ਦੁਨੀਆ 'ਚ ਚੱਲਣਾ ਸਿਖਾਇਆ, ਵਰਤਣਾ ਸਿਖਾਇਆ, ਕਿਵੇਂ ਕਿਸੇ ਨਾਲ ਵਰਤੀਦਾ। ਫਿਰ ਬੱਚੇ ਹੋਏ, ਹੈਪੀ ਦੇ ਪਾਪਾ ਸਾਨੂੰ ਛੱਡ ਕੇ ਚਲੇ ਗਏ। ਤੁਸੀਂ ਬੀਜੀ ਮੈਨੂੰ ਕਦੀ ਉਦਾਸ ਨਹੀਂ ਸੀ ਹੋਣ ਦਿੱਤਾ। ਤੁਸੀਂ ਇਹੀ ਗੱਲ ਕਹੀ ਸੀ, ਸਿਮਰਨ, ਤੂੰ ਟੈਨਸ਼ਨ ਨਾ ਲੈ, ਮੈਂ ਤੇਰੇ ਨਾਲ ਖੜੀ ਆ ਨਾ, ਤੂੰ ਕੰਮ ਕਰ, ਆਪਣੇ ਬੱਚੇ ਪਾਲ, ਮੈਂ ਆਪਣੇ ਬੱਚੇ ਦੇਖੂੰਗੀ, ਮੈਂ ਬੱਚਿਆਂ ਦੀ ਘਰ ਪੂਰੀ ਨਿਗਰਾਨੀ ਰੱਖੂੰਗੀ, ਤੂੰ ਫਿਕਰ ਨਾ ਕਰ। ਉਹ ਤੁਸੀਂ ਸੀ ਨਾ ਬੀਜੀ, ਇੰਨਾ ਪਿਆਰ ਕਰਨ ਵਾਲੇ, ਹਰ ਟਾਈਮ ਮੇਰੇ ਨਾਲ ਚੱਲਣ ਵਾਲੇ, ਮੈਨੂੰ ਚੰਗੀ ਮਾੜੀ ਹਰ ਗੱਲ ਦੱਸਣੀ ਬੀਜੀ। ਪਰ ਮੈਨੂੰ ਹੁਣ ਇੱਕ ਗੱਲ ਦੀ ਨਹੀਂ ਸਮਝ ਆਉਂਦੀ, ਤੁਸੀਂ ਐਵੇਂ ਦੇ ਕਿਉਂ ਹੋ ਗਏ? ਕਿਉਂ ਬੀਜੀ? ਤੁਸੀਂ ਤੇ ਐਵੇਂ ਦੇ ਨਹੀਂ ਸੀ। ਤੁਸੀਂ ਤੇ ਮੇਰੀ ਮਾਂ ਸੀ। ਮੈਨੂੰ ਤੇ ਆਪਣੀ ਮਾਂ ਭੁੱਲ ਹੀ ਗਈ ਕਿ ਮਾਂ ਕੀ ਹੁੰਦੀ ਹੈ। ਤੁਸੀਂ ਮੈਨੂੰ ਮਾਂ ਦਾ, ਮੇਰੇ ਪਾਪਾ ਦਾ, ਸਾਰਿਆਂ ਦਾ ਪਿਆਰ ਦਿੱਤਾ। ਕਦੀ ਜ਼ਰੂਰਤ ਹੀ ਨਹੀਂ ਪਈ ਕਿਸੇ ਰਿਸ਼ਤੇ ਦੀ ਬੀਜੀ। ਪਰ ਹੁਣ ਇਸ ਤਰ੍ਹਾਂ ਕਿਉਂ ਤੁਸੀਂ ਕਰਦੇ ਪਏ ਹੋ? ਹੈਪੀ ਦਾ ਵਿਆਹ ਤੁਸੀਂ ਆਪਣੇ ਹੱਥੀਂ ਕੀਤਾ। ਤੁਸੀਂ ਕਿਹਾ ਮੈਨੂੰ ਉਹ ਕੁੜੀ ਚਾਹੀਦੀ ਹੈ ਜਿਹੜੀ ਸਾਰਾ ਘਰ ਸਾਂਭ ਸਕੇ, ਔਰ ਤੁਸੀਂ ਉਵੇਂ ਦੀ ਲੱਭੀ ਵੀ ਬੀਜੀ, ਔਰ ਸਾਰਾ ਕੁਝ ਉਵੇਂ ਕੀਤਾ ਤੁਸੀਂ। ਫਿਰ ਤੁਸੀਂ ਕਿਹਾ ਗੋਲਡੀ ਦਾ ਵਿਆਹ ਕਰਨਾ ਹੈ। ਜਿੰਨੇ ਰਿਸ਼ਤੇ ਵਾਸਤੇ ਕਹਿਣਾ, ਤੁਸੀਂ ਗੁਰਦੁਆਰੇ ਜਾਣਾ, ਜਿੱਥੇ ਜਾਣਾ, ਜਾ ਕੇ ਅਰਦਾਸਾਂ ਕਰਨੀਆਂ ਕਿ ਰੱਬਾ ਮੇਰੇ ਗੋਲਡੀ ਦਾ ਵਿਆਹ ਹੋ ਜੇ, ਇਹਨੂੰ ਚੰਗੀ ਕੁੜੀ ਮਿਲ ਜੇ। ਹਰ ਥਾਂ ਤੇ ਜਰਾ ਕੁ ਕੋਈ ਰਿਸ਼ਤਾ ਆਣਾ, ਕੁੜੀ ਸੋਹਣੀ ਨਾ ਹੋਣੀ, ਤੁਸੀਂ ਨਾਲ ਹੀ ਨਾ ਕਰ ਦੇਣੀ। ਤੇ ਜਦੋਂ ਹੁਣ ਗੋਲਡੀ ਦਾ ਵਿਆਹ ਹੋ ਗਿਆ, ਉਹਨੂੰ ਕੁੜੀ ਪਸੰਦ ਆ ਗਈ ਬੀਜੀ, ਤੇ ਹੁਣ ਇਸ ਤਰ੍ਹਾਂ ਕਿਉਂ ਤੁਸੀਂ ਐਵੇਂ ਕਿਉਂ ਕਰਦੇ ਪਏ ਹੋ ਬੀਜੀ? ਕਿਰਨ ਅੱਛੀ ਕੁੜੀ ਹੈ ਬੀਜੀ। ਤੁਸੀਂ ਕਿਉਂ, ਤੁਹਾਡੇ ਅੰਦਰ ਤੇ ਕਦੇ ਲਾਲਚ ਨਹੀਂ ਸੀਗਾ, ਕਿਸੇ ਚੀਜ਼ ਦਾ ਵੀ ਲਾਲਚ ਨਹੀਂ ਸੀ। ਹੁਣ ਤੁਹਾਡੇ ਦਿਲ ਵਿੱਚ ਆਸਟ੍ਰੇਲੀਆ, ਇੱਥੋਂ ਦੀ ਜ਼ਿੰਦਗੀ, ਪੈਸਾ, ਇਹ ਕਦੋਂ ਤੋਂ ਤੁਸੀਂ ਸੋਚਣ ਲੱਗ ਪਏ ਹੋ? ਤੁਸੀਂ ਤੇ ਕਦੀ ਨਹੀਂ ਸੀ ਪੈਸੇ ਨਾਲ ਪਿਆਰ ਕੀਤਾ। ਕਿਉਂ ਬੀਜੀ? ਦੱਸੋ ਮੈਨੂੰ, ਕਿਉਂ?
ਤੂੰ ਕੀ ਕਰਨ ਡਈ ਆ?
ਮੈਂ ਡਸਟਿੰਗ ਕਰਨ ਦੀ।
ਇੱਕ ਕੰਮ ਕਰ।